ਲੁਟੇਰੇ ਬੇਖੌਫ ਹੋਏ ਨਜ਼ਰ ਆ ਰਹੇ ਨੇ ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਲੁੱਟਖੋਖ ਕੀਤੀਆਂ ਜਾ ਰਹੀਆਂ ਨੇ ਪਰ ਪੁਲਿਸ ਪ੍ਰਸ਼ਾਸਨ ਸੁੱਤਾ ਕੁੰਬ ਕਰਨੀ ਨਹੀਂ ਦਸੋ ਇਹੋ ਜਿਹਾ ਮਾਮਲਾ ਵਿੱਕੀ ਵਿੰਗ ਤੋਂ ਸਾਹਮਣੇ ਹੈ ਜਿੱਥੇ ਕਿ ਪੱਤਰਕਾਰ ਵਿੱਕੀ ਮਹਿਤਾ ਦੇ ਸਾਖੀ ਭਨੇਵੇ ਆਸ਼ੂ ਨਾਮ ਨੂੰ ਜਵਾਨ ਤੋਂ ਦੋ ਲੁਟੇਰਿਆਂ ਦੇ ਵੱਲੋਂ ਮੋਬਾਈਲ ਫੋਨ ਖੋਇਆ ਗਿਆ ਪਰਸ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਆਸ਼ੂ ਨੇ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਲੁਟੇਰਿਆਂ ਦੇ ਵੱਲੋਂ ਉਸ ਦੇ ਸਿਰ ਦੇ ਉੱਤੇ ਹਮਲਾ ਕੀਤਾ ਗਿਆ ਹਾਲਾਂਕਿ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਜਿੱਥੇ ਕਿ ਉਸ ਦੀ ਹਾਲਤ ਗੰਭੀਰ ਤਸਦੀ ਜਾ ਰਹੀ ਹੈ ਹਾਂਜੀ ਵੀਰ ਜੀ ਕੀ ਨਾ ਆਪਣਾ ਮੇਰਾ ਭਾਈ ਵਿੱਕੀ ਮਹਿਤਾ ਅੱਜ ਕੀ ਮਸਲਾ ਹੋਇਆ ਭਾਜੀ ਤੁਹਾਡੇ ਭਨੇਵੇਂ ਨਾਲ ਮਸਲਾ ਐਦਾ ਜੀ ਕੱਲ ਮਲਗੀ ਸਾਡੇ ਕੋਲ ਗਿਆ ਸੀ ਮੇਰੇ ਵੱਡੀ ਦੀਦੀ ਆਏ ਨਿੱਕੇ ਦੀਦੀ ਆਏ ਉਹਨਾਂ ਦੇ ਬੱਚੇ ਆਏ ਸੀਗੇ ਉਹਨਾਂ ਦੇ ਖਾਣ ਪੀਣ ਵਾਸਤੇ ਬਜਾਰੋਂ ਮਲ ਗਈ ਇਹ ਮੇਰਾ ਵੀਰ ਆਸ਼ੂ ਤੇ ਛੋਟੇ ਬੱਚੇ ਨਾਲ ਨਿਊਟ੍ਰਲ ਵਗੈਰਾ ਖਾਣ ਵਾਸਤੇ ਲੈਣ ਲਈ ਜਾ ਰਹੇ ਸੀਗੇ ਪੌਂਡ ਰੋਡ ਤੋਂ ਇੱਕ ਗਲੀ ਪੈਂਦੀ ਹੈ ਚਿੰਨੂ ਮੋਬਾਈਲ ਵਾਲੇ ਦੀ ਅੱਛਾ ਜੀ ਉਦੋਂ ਤਿੰਨ ਅਨ ਪਛਾਤੇ ਆਇਆ ਇਹ ਵਿਚਾਰਾ ਫੋਨ ਤੇ ਗੱਲਾਂ ਕਰਦਾ ਕਹਦਾ ਜਾਂਦਾ ਤੇ ਉਹਨਾਂ ਦੇ ਪਿੱਛੋਂ ਆ ਕੇ ਝਪਟ ਮਾਰੀ ਫੋਨ ਨੂੰ ਹੂੰ ਹੂੰ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਿਹੜਾ ਇਹਨੇ ਮਲ ਗਈ ਮੰਡਾ ਮਡੀ ਫੋਨ ਆਪਣਾ ਜੇਬ ਚ ਪਾ ਲਿਆ ਵਾ ਤੇ ਉਹਨਾਂ ਕੋ ਇਹ ਜਦ ਤੱਕ ਉਹ ਯੋਨਕ ਲੋਹੇ ਗਾਵਾ ਜਦੋਂ ਪੱਕਾ ਪਾ ਕਿਨੇ ਅੱਛਾ ਕਾਬੇ ਦੀਆਂ ਮੁੱਠਾਂ ਪੱਲਾ ਤਿੰਨ ਚਾਰਾਂ ਨੂੰ ਸਿਰ ਤੇ ਮਾਰੀਆਂ ਵਾ ਉਸ ਤੋਂ ਬਾਅਦ ਜਦੋਂ ਇਹਨਾਂ ਤੱਕ ਆਨ ਨੂੰ ਮਾਰਿਆ ਉਹਨਾਂ ਮਲਗੀ ਸਿੱਧਾ ਜਿਹੜਾ ਦਾਤ ਦੇ ਸਿਰ ਤੇ ਮਾਰਕ ਤੇ ਜਿੰਨੇ ਕਰਕੇ ਮਲਗੀ ਸਿਰ ਦੇ ਉੱਤੇ ਕਾਫੀ ਸੱਟ ਲੱਗੀ ਹੈ ਅੱਛਾ ਤੇ ਇਹਦੇ ਬਾਰੇ ਤੁਸੀਂ ਕਿ ਪੁਲਿਸ ਵਿਖੇ ਠਾਣੇ ਜਿਹੜਾ ਦਰਖਾਸਤ ਦਿੱਤੀ ਹਾਂਜੀ ਪੁਲਿਸ ਠਾਣੇ ਅਸੀਂ ਰਾਤ ਕੋਈ 5:30 ਵਜੇ ਪਹੁੰਚੇ ਹਾਂ ਜੀ ਦਰਖਾਸਤ ਦੇ ਕੇ ਐਫਆਈ ਨੰਬਰ 52 ਹੈ ਜੀ ਜਿਹੜੀ ਉਹਨਾਂ ਨੇ ਕੁਲਦੀਪ ਸਿੰਘ ਨੂੰ ਮਾਰਕ ਕੀਤੀ ਹੈ ਜੀ ਨੱਚੇ ਕੋਈ ਆਇਆ ਮੁਲਾਜ਼ਮ ਤੁਹਾਡੇ ਕੋਲ ਮਤਲਬ ਭਾਜੀ ਤੁਸੀਂ ਦੱਸੋ ਵੀ ਰਾਤ ਦਾ ਛੱਡੋ ਤੁਸੀਂ ਆਹ ਹੋਣ ਦਾ ਸਮਾਂ ਮੇਰੇ ਸਾਹ ਨਾਲ ਕੋਈ 2:3 ਦਿਨ ਵਜ ਗਿਆ ਦੁਪਹਿਰ ਤੱਕ ਕੋਈ ਨਹੀਂ ਜਬੋੜਿਆ ਅੱਛਾ ਮੈਂ ਨਾ ਫੋਨ ਤੇ ਵੀ ਗੱਲਬਾਤ ਕੀਤੀ ਮੈਂ ਸਰਦਾਰ ਜੀ ਮਨ ਕਿ ਇਤਨਾ ਮਸਲਾ ਵਾ ਹੁਣ ਕਿਸੇ ਪਾਸੇ ਨਾ ਕੀ ਗੱਲ ਕਰਨੀ ਆ ਮਨ ਕਿ ਦੱਸੋ ਕੁਛ ਨਾ ਕੁਝ ਉਹਨਾਂ ਦਾ ਜਵਾਬ ਹੈ ਮੈਂ ਇਸ ਟਾਈਮ ਮੈਂ ਗਾਜੀ ਮੇਲੇ ਦੇ ਵਿੱਚ ਕਬੱਡੀ ਖਿਡਾ ਰਿਹਾ ਹਾਂ ਤੇ ਮੈਨੂੰ ਕੱਲ ਵੀ ਮੈਂ ਕੋਹਾ ਰਿਪੋਰਟ ਜਰਾਵਾ ਉਸ ਤੋਂ ਬਾਅਦ ਮੈਂ ਪਰਸੋਂ ਵੇਲੇ ਹਣਾਵਾ ਦੋ ਦਿਨਾਂ ਦਾ ਤੱਕ ਥੜੀ ਕੋਈ ਗੱਲਬਾਤ ਕਰਾਂਗੇ ਅੱਛਾ ਟੜੀ ਐਸਐਸਈ ਨਾਲ ਗੱਲ ਹੋਈ ਉਹਨਾਂ ਨੇ ਅੱਗੇ ਇਹ ਗੱਲ ਕਹੀ ਹਾਂਜੀ ਹਾਂਜੀ ਕੀ ਨਾ ਉਹਨਾਂ ਦਾ ਐਸਐਸਈ ਕਲਦੀਪ ਸਿੰਘ ਜੀ ਅੱਛਾ ਕੀ ਮੰਗ ਕਰਦੇ ਪ੍ਰਸ਼ਾਸਨ ਦੇ ਉਸੇ ਮਾਗ ਇਹੋ ਕਰਦੇ ਸਾਨੂੰ ਨਿਆਂ ਮਿਲਣਾ ਚਾਹੀਦਾ ਜਿਹੜੇ ਮਲਕੀ ਆਪਾਂ ਅਕਸਰ ਹੀ ਵੇਨੇ ਕਿੰਨਾ ਜਿਆਦਾ ਮਲਕੀ ਜ਼ੁਲਮ ਜਰਾ ਆਪਣੇ ਮਲਕੀ ਸਾਡੇ ਪਿੰਖੜ ਨਗਰ ਦੇ ਵਿੱਚ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਉਹਨਾਂ ਆਪਾਂ ਕਹਿ ਲਈਏ ਕਿਵੇਂ ਦੇਖਦੇ ਜੇ ਜਿਹੜਾ ਕਿ ਇਦਾਂ ਦਿਨ ਦਿਹਾੜੇ ਮੰਨ ਲਓ ਇਹ 7 ਵਜੇ ਦਾ 7:30 ਦਾ ਟਾਈਮ ਦਿਨ ਦਿਹਾੜੇ ਗਰਿਆਂ ਜਾਂਦਾ ਵਾ ਤੇ ਕੀ ਕਿਦਾਂ ਤੁਸੀਂ ਦੇਖਦੇ ਜੇ ਇਹ ਮੌਲ ਨੂੰ ਮੈਂ ਇਹ ਦੇਖਦਾ ਮੌਲ ਨੂੰ ਵੀ ਚਲੋ ਇਹ ਤਾਂ ਬਾਜ਼ਾਰ ਹੈ ਜਿਹੜਾ ਮਲਗੀ ਬਾਜ਼ਾਰ ਦੇ ਵਿੱਚ ਮਲਗੀ ਚਲੋ ਲੋਕ ਤੁਰਦੇ ਫਿਰਦੇ ਵੀ ਆ ਉੱਥੇ ਇਹ ਕੰਮ ਹੋ ਰਿਹਾ ਤੇ ਜਿੱਥੇ ਮਲਗੀ ਕੋਈ ਮਲਗੀ ਕੋਈ ਬਾਜ਼ਾਰ ਨਹੀਂ ਲੱਗਦਾ ਛੋਟੇ ਛੋਟੇ ਪਿੰਡ ਜਿੱਥੇ ਇਹੋ ਜਿਹੇ ਵਾਰਦਾਤਾ ਹੋ ਰਹੀਆਂ ਨਹੀਂ ਮੈਂ ਦੋਨਾਂ ਚੀਜ਼ਾਂ ਨੂੰ ਸੋਚ ਕੇ ਹੈਰਾਨ ਨਾ ਵੀ ਆਪਣਾ ਪ੍ਰਸ਼ਾਸਨ ਕਿਉਂ ਕੰਬ ਕਰਨ ਦੀ ਨੀਂਦ ਸੁੱਤਾ ਹੈ ਹਾਂਜੀ ਜੀ ਕੀ ਨਾ ਆਪਣਾ ਮੇਰਾ ਨਾਮ ਸ਼ੀਸ਼ਾ ਜੀ ਕੀ ਗੱਲ ਹੋਈ ਆ ਰਾਤ ਜਿਹੜਾ ਤੁਸੀਂ ਹਸਪੀਟਲ ਆਏ ਰਾਤੀ ਮੈਂ ਫੋਨ ਤੇ ਗੱਲ ਕਰਦਾ ਤੁਰ ਰਹੇ ਹਾਂ ਤੇ ਪਿੱਛੋਂ ਦੋ ਜਣੇ ਆਏ ਉਹਨਾਂ ਨੇ ਕੁੱਟਣਾ ਸ਼ੁਰੂ ਕਰਤਾ ਤੇ ਫੋਨ ਖੋਣਾ ਸ਼ੁਰੂ ਕਰਤਾ ਤੇ ਜਦੋਂ ਮੈਂ ਫੋਨ ਨਹੀਂ ਛੱਡਿਆ ਤੇ ਉਹਨਾਂ ਦਾਤਰ ਮਾਰੇ ਮੇਰੇ ਸਿਰ 'ਚ अच्छा थे तर हॉस्पिटल कौन ले गया आप ही आए हैं हॉस्पिटल पे भाग के जान बचा दे दे ती ती कोई कोई नहीं नहीं के अपनी मां हॉस्पिटल लाए ये भी ਤੁਸੀਂ ਭੀਖੀ ਮੰਡਰ ਥਾਣੇ ਦੇ ਵਿੱਚ ਜਦ ਤਰਸਾਰ ਦਿੱਤੀ ਹਾਂਜੀ ਇਹਦੀ ਤੀਰਾ ਰਿਪੋਰਟ ਕਰਤੀ ਪਰੇ ਟੱਕਰ ਕੋਈ ਮੁਲਾਜ਼ਮ ਨਹੀਂ ਆ ਜਦ ਮੁਲਾਜ਼ਮ ਪਹੁੰਚੇ ਨਹੀਂ ਇੱਥੇ ਕੋਈ ਵੀ ਡਾਟੇ ਪਹੁੰਚਾ ਨਹੀਂ ਕੋਈ ਸੀਸੀਟੀਵੀ ਕੈਮਰੇ ਕੋ ਚੈੱਕ ਕੀਤੇ ਤੁਸੀਂ ਹਾਂਜੀ ਕੀਤੇ ਹੈ ਠੀਕ ਉਹਦੇ ਵਿੱਚ ਆਏ ਲੁੱਟੇ ਹਾਂਜੀ ਹਾਂਜੀ ਨੰਬਰ ਨੋਟ ਕੀਤਾ ਹੈ ਠੀਕ